ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਜੀ ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਠੀਕ ਠਾਕ ਹਾਂ। ਤੇ ਅੱਜ ਆਪਾਂ ਨੇ ਜਾਣਾ ਆਪਣੇ ਪੇਕਿਆਂ ਨੂੰ। ਕਾਫੀ ਦਿਨ ਹੋ ਗਏ, ਭਰਜਾਈ ਤੇ ਭਰਾ ਦਾ ਫੋਨ ਆਈ ਜਾਂਦਾ ਸੀਗਾ। ਕਦੇ ਮੈਂ ਉਹਨਾਂ ਨੂੰ ਕੋਈ ਤਰੀਕ ਕਹਿ ਦਿੰਦੀ ਸੀ, ਕਦੇ ਕੋਈ ਕਹਿ ਦਿੰਦੀ ਸੀ। ਤੇ ਕੱਲ ਫਿਰ ਮੇਰੇ ਛੋਟੇ ਭਰਾ ਦਾ ਫੋਨ ਆਇਆ ਤੇ ਕਹਿੰਦਾ, ਤੇਰੀ 23 ਤਰੀਕ ਆਈ ਨਹੀਂ ਭੈਣੇ ਹਜੇ। ਮੈਂ ਕਿਹਾ ਵੀ ਕੀ ਕਰਾਂ ਹੁਣ, ਨਾ ਖੇਤੀ ਦਾ ਕੰਮ ਆ ਤੇ ਫਿਰ ਘਰੇ ਵੀ ਔਖਾ ਹੋ ਜਾਂਦਾ, ਹਰਦੀਪ ਨੂੰ ਇਕੱਲੀ ਨੂੰ ਵੀ ਔਖਾ ਹੋ ਜਾਂਦਾ ਦੋ ਘਰਾਂ 'ਚ ਕੰਮ ਕਰਨਾ। ਚਲੋ ਰੋਟੀ ਪਾਣੀ ਤਾਂ ਬਣ ਜਾਂਦਾ, ਕੋਈ ਪ੍ਰੋਬਲਮ ਨਹੀਂ ਆਉਂਦੀ, ਪਰ ਬਾਕੀ ਹੋਰ ਕਿੰਨੇ ਹੀ ਕੰਮ ਹੁੰਦੇ ਨੇ ਸਾਫ਼ ਸਫਾਈ ਦੇ, ਲੱਲਾ ਭੱਬਾ, ਤੇ ਫਿਰ ਜ਼ਿਆਦਾ ਔਖਾ ਹੋ ਜਾਂਦਾ। ਤੇ ਅੱਜ ਆਪਾਂ ਚੱਲਦੇ ਹਾਂ, ਦੇਖਾਂਗੇ ਜੇ ਉੱਥੇ ਬਲੌਗ ਬਣ ਸਕਿਆ ਤਾਂ ਜ਼ਰੂਰ ਬਣਾਵਾਂਗੇ, ਤੁਹਾਨੂੰ ਦਿਖਾਵਾਂਗੇ ਸਾਡਾ ਪਿੰਡ, ਸਾਡੇ ਬਚਪਨ 'ਚ ਰਹਿੰਦੇ ਆ ਉੱਥੇ ਕੀ ਸੀ ਤੇ ਹੁਣ ਕਿੰਨਾ ਜ਼ਿਆਦਾ ਫਰਕ ਪੈ ਗਿਆ। ਤੇ ਦੇਖ ਕੇ ਜਾਣੀ ਕਿ ਲੱਗਦਾ ਹੀ ਨਹੀਂ ਵੀ ਇਹ ਉਹੀ ਖੰਬੜਾ, ਕਿਉਂਕਿ ਸੁੱਖ ਨਾਲ ਪਰਿਵਾਰ ਵੱਧਦੇ ਨੇ, ਅੱਗੇ ਅੱਗੇ ਬੱਚੇ ਹੁੰਦੇ ਨੇ ਤੇ ਫਿਰ ਜਿੰਨੇ ਸੁੱਖ ਨਾਲ ਬੱਚੇ ਹੁੰਦੇ ਨੇ ਅੱਗੇ ਦੀ ਅੱਗੇ ਤੇ ਉਨੇ ਹੀ ਘਰ ਵੱਧਦੇ ਨੇ। ਪੂਰਾ ਕਾਫੀ ਵੱਡਾ ਪਿੰਡ ਹੋ ਗਿਆ। ਜਦੋਂ ਅਸੀਂ ਛੋਟੇ ਹੁੰਦੇ ਸੀ ਉਦੋਂ ਬਿਲਕੁਲ ਛੋਟਾ ਜਿਹਾ ਪਿੰਡ ਹੁੰਦਾ ਸੀ, ਥੋੜੇ ਜਿਹੇ ਘਰ ਹੁੰਦੇ ਸੀਗੇ, ਘੱਟੋ ਘੱਟ 20-25 ਘਰ ਹੋਣਗੇ ਬਸ। ਹੁਣ ਉੱਥੇ ਬਹੁਤ ਹੀ ਜ਼ਿਆਦਾ ਘਰ ਵਧੇ ਪਏ ਨੇ। ਵਾਹਿਗੁਰੂ ਸਾਰਿਆਂ ਨੂੰ ਤੰਦਰੁਸਤ ਰੱਖੇ। ਤੇ ਮਿਲਦੇ ਹਾਂ ਆਪਾਂ ਉੱਥੇ ਜਾ ਕੇ, ਕੌਣ ਕੌਣ ਮਿਲਦਾ। ਵੈਸੇ ਅੱਗੇ ਸਾਡੀਆਂ ਭਤੀਜ ਨੂੰ ਛੁੱਟੀਆਂ ਹੋਈਆਂ ਹੋਈਆਂ ਨੇ ਬੱਚਿਆਂ ਨੂੰ, ਤੇ ਮਨਪ੍ਰੀਤ ਵਿਚਾਰੀ ਵੇਟ ਕਰ ਕਰਕੇ ਕੱਲ ਚਲੇ ਗਈ ਫਿਰ, ਤੇ ਮੈਨੂੰ ਟਾਈਮ ਹੀ ਨਹੀਂ ਲੱਗਿਆ, ਇੱਧਰੋਂ ਕੰਮ ਕਾਰ ਕਾਫੀ ਸੀਗਾ। ਤੇ ਕਈ ਵਾਰੀ ਐਦਾਂ ਹੋ ਜਾਂਦਾ ਵੀ ਕਿਤੇ ਕਿਸੇ ਦੇ ਆਉਣਾ ਜਾਣਾ ਪੈ ਜਾਂਦਾ, ਕਿਤੇ ਦੁੱਖ ਹੁੰਦਾ, ਕਿਤੇ ਸੁੱਖ ਹੁੰਦਾ, ਤੇ ਉਹਦੇ ਕਰਕੇ ਵੀ ਥੋੜਾ ਨਾ ਹੋ ਜਾਂਦਾ। ਜਿਵੇਂ ਗੋਰੇ ਦੇ ਡੈਡੀ ਦੀ ਡੈਥ ਹੋ ਗਈ ਸੀ, ਫਿਰ ਉਹਨਾਂ ਨੂੰ ਛੱਡ ਕੇ ਵੀ ਨਹੀਂ ਸੀ ਜਾ ਸਕਦੇ, ਕਿਉਂਕਿ ਉੱਥੇ ਵੀ ਜਾਣਾ ਬਹੁਤ ਜ਼ਰੂਰੀ ਸੀਗਾ। ਤੇ ਉਹਨਾਂ ਦੇ ਭੋਗ ਤੇ ਗਏ ਤੇ ਉਹਨਾਂ ਦੇ ਬਾਅਦ 'ਚ ਹੁਣ ਇੱਕ ਦੋ ਜਗ੍ਹਾ ਤੇ ਹੋਰ ਜਾਣਾ ਸੀਗਾ, ਹੁਣ ਆ ਕੇ ਜਾ ਕੇ ਆਵਾਂਗੇ। ਤੇ ਹੁਣ ਮਨਰਾਜ ਨੇ ਜਾਣਾ ਤੇ ਆਪਾਂ ਉਹਦੇ ਨਾਲ ਚੱਲਦੇ। ਤੇ ਜੀ ਆਪਾਂ ਆ ਗਏ ਨਵੇਂ ਗਾਉਂ, ਜਿੱਥੇ ਆ ਕੇ ਉਤਰਦੇ ਨੇ। ਹੁਣ ਆਪਾਂ ਇੱਥੇ ਖੜੇ ਆ, ਕੋਈ ਲੈਣ ਆਊਗਾ, ਫੋਨ ਕਰਤਾ ਸੀ ਭਰਾ ਨੂੰ। ਤੇ ਗੁਰਦੁਆਰਾ ਸਾਹਿਬ ਨੇ ਰਾਮਨਗਰ ਦੇ। ਨਿੱਕਾ ਜਿਹਾ ਹੁੰਦਾ ਸੀ ਕਸਬਾ ਜਿਹਾ, ਹੁਣ ਕਾਫੀ ਵੱਡਾ ਸ਼ਹਿਰ ਬਣ ਗਿਆ। ਹਰ ਇੱਕ ਚੀਜ਼ ਹੁਣ ਇੱਥੇ ਮਿਲਦੀ ਆ। ਮੈਂ ਇੱਕ ਸਾਈਡ ਤੇ ਖੜੀ ਆ, ਦੇਖਦੇ ਆ ਕਦੋਂ ਕੁ ਆਉਂਦੇ ਨੇ।
ਹਾਂ, ਜਾਣਗੀਆਂ ਉਹ।
ਅੱਜ ਸਾਡੇ ਘਰੇ ਪੂਰਾ ਰੌਣਕ ਮੇਲਾ ਲੱਗਾ ਹੈ ਪੇਕਿਆਂ ਦੇ ਘਰੇ। ਕੁੜੀਆਂ ਦੇ ਨਿਆਣਿਆਂ ਨੂੰ ਛੁੱਟੀਆਂ ਨੇ, ਦੋਹਤੀਆਂ, ਪੋਤੀਆਂ, ਪੋਤ ਨੋਹਾਂ, ਬੱਚੇ ਉਹਨਾਂ ਦੇ ਸਭ ਆਏ ਹੋਏ ਨੇ, ਪੂਰੀ ਰੌਣਕ ਲੱਗੀ ਹੋਈ ਹੈ।
ਆ ਜਾਓ।
ਲਓ ਜੀ, ਸਾਡੇ ਪੈਂਦਾ ਨੇੜੇ ਘੱਗਰ, ਅਸੀਂ ਚੱਲੇ ਆ ਘੱਗਰ ਤੇ ਘੁੰਮਣ।
ਇਹ ਤਾਂ
ਇੰਨਾ ਜ਼ਿਆਦਾ ਨਹੀਂ ਪੁਰਾਣਾ ਹੈਗਾ ਤਰਨੀ, ਤੁਹਾਡੇ ਬਰਥ ਤੋਂ ਬਾਅਦ ਦਾ ਹੀ ਆ ਇਹ। ਹਾਂ।
ਜਿਆਦੇ ਪੁਰਾਣੇ ਦਾ ਤਾਂ ਬਹੁਤ ਉਹ
ਬਰੋਟਾ ਦੱਸ ਦੋ, ਅੱਜ ਕੱਲ ਦੇ ਨਿਆਣਿਆਂ ਨੂੰ ਪੁੱਛ ਲਓ ਕੀ ਆ ਇਹ, ਕਹਿੰਦੀ ਕੀ ਆ ਇਹ। ਆ ਭਾਈ ਸੰਝ ਵੀ ਸਾਡੀ ਆਈ ਹੋਈ ਆ ਮੰਮਾ ਦੇ ਨਾਨਕੇ। ਹੈਲੋ ਸੰਝ, ਸਤਿ ਸ਼੍ਰੀ ਅਕਾਲ। ਉਹ ਪੁੱਤੂ ਬੋਲਦਾ ਨਹੀਂ।
ਬਰੋਟੀ ਆ ਬੂਆ, ਬਰੋਟਾ ਨਹੀਂ ਆ।
ਬਰੋਟਾ, ਨੋਟ ਬਰੋਟੀ, ਬਰੋਟਾ।
ਪੱਤੇ ਛੋਟੇ ਛੋਟੇ ਨੇ।
ਉਹ ਸਿਆਣਾ ਬੰਦਾ ਬਈ ਤੜਕਾ ਕਰ ਰਿਹਾ ਪਾਣੀ ਦਾ, ਕੁੜੀਆਂ ਨਾਲ ਵੀ ਨੀ ਇਕੱਠਿਆ ਹੋਣਾ। ਪਾਣੀ ਦਾ ਤਾਂ ਖਾਣ ਲੱਗਾ ਕੁੜੀਆਂ ਆਉਂਦੀਆਂ।
ਇਹ ਭਾਈ ਸਾਡਾ ਪਿੰਡ ਇੰਨਾ ਜ਼ਿਆਦਾ ਵੱਧ ਗਿਆ ਤੇ ਜਦੋਂ ਅਸੀਂ ਇੱਧਰ ਆਉਂਦੇ ਹੁੰਦੇ ਸੀ, ਕੋਈ ਘਰ ਨਹੀਂ ਸੀ ਹੁੰਦਾ। ਸਤਿ ਸ਼੍ਰੀ ਅਕਾਲ। ਅੱਜ ਸਾਡੇ ਪਿੰਡ ਦਾ ਸਕੂਲ ਆ, ਪਰ ਅਸੀਂ ਇੱਥੇ ਪੜ੍ਹੇ ਨਹੀਂ ਹੈਗੇ, ਕੋਈ ਮੈਂਬਰ ਨਹੀਂ ਸਾਡਾ ਪੜ੍ਹਿਆ ਹੋਇਆ ਇੱਥੇ।
ਪੜੇ ਨੇ ਦੀਪਰ ਸਾਰੇ।
ਅਸੀਂ ਪੜ੍ਹੇ ਆ ਸਾਰੇ ਪੰਜਾਬ ਦੇ ਵਿੱਚ। ਪੂਰੀ ਮਿੱਟੀ ਧੂੜ ਵਾਲਾ ਉਹ ਆ।
ਧਰਮ
ਇਹ ਹਸਪੀਟਲ ਵਗੈਰਾ ਹੋਣਾ, ਕੁਝ ਪਤਾ ਨਹੀਂ ਕੀ ਚੀਜ਼ ਬਣੀ ਹੋਈ ਹੈ।
ਕਰੇ ਖਾਦ ਗੜੇ ਦੀ ਡਿਸਪੈਂਸਰੀ ਹੈ।
ਹਾਂ, ਹੈ ਡਿਸਪੈਂਸਰੀ ਆ। ਅੱਛਾ,
ਐ ਨਹੀਂ ਪਤਾ ਡਾਕਟਰ ਹੈਗਾ ਕਿ ਨਾ। ਡਾਕਟਰ ਤਾਂ ਭਗਵੰਤ ਮਾਨ ਵਾਲੀਆਂ ਚ ਵੀ ਨਹੀਂ ਹੁੰਦੇ।
ਡਾਕਟਰ ਤਾਂ ਲੈ ਵੀ ਜਿਹੜੀ ਐਵੇਂ ਬਦਨਾਮ ਨਾ ਕਰੋ ਸਾਡੇ ਭਾਈ ਨੂੰ, ਭਗਵੰਤ ਮਾਨ ਨੂੰ। ਸਾਡੇ ਜਿਹੜੀ ਖੰਨੇ ਬਣੀ ਹੋਈ ਆ, ਉੱਥੇ ਐਨ ਸਟੈਂਡਰਡ ਦੇ ਡਾਕਟਰ ਨੇ।
ਹਾਂ, ਜਿੱਥੇ ਤੂੰ ਬਠਿੰਡੇ ਗਈ ਸੀ।
ਹਾਂ, ਉਹ ਬੰਦ ਪਿਆ ਸੀ, ਉਹ ਫਿਰ ਬੈਕਵਰਡ ਏਰੀਆ ਆ ਗਿਆ।
ਉਹ ਕਰਦਾ ਐਲਾਨ।
ਹਾਂ ਹਾਂ,
ਗੱਪ ਥੋੜੇ ਜਿਹੇ ਵੱਧ ਰੋੜਦਾ। ਜਿੰਨੇ ਵੀ ਟ੍ਰੇਨਿੰਗ ਸੈਂਟਰ ਨੇ, ਨੈਟ ਨੀਟ ਦੀ ਜਿਹਨੇ ਕੋਚਿੰਗ ਸੈਂਟਰ ਨੇ, ਸਾਰਿਆਂ ਦੀ ਫੀਸ ਸਰਕਾਰੀ ਕਰਤੀ।
ਅਸੀਂ ਜੀ ਬਹੁਤ ਦੇਰ ਬਾਅਦ ਆ ਏਰੀਏ 'ਚ ਆਏ ਆ।
ਕਮੇਡੀ ਜ਼ਿਆਦੇ ਕਰਦਾ ਇਹ। ਉਹ ਦੂਜਿਆਂ ਦੀ ਤਵੇ ਲਾਈ ਜਾਂਦਾ ਉਹ। ਭੱਜ ਜਾ, ਮੈਂ ਕੀ ਤੈਨੂੰ ਜਿੰਦਾ ਲਾਇਆ ਹੋਇਆ?
ਕਾਫੀ ਪਿੰਡ ਬਦਲ ਗਿਆ। ਆ ਪਿੰਡ ਸਾਰਾ ਬਾਅਦ ਚ ਵਧਿਆ ਹਨਾ ਆਪਣਾ, ਕੁਛ ਨਹੀਂ ਸੀ ਹੁੰਦਾ ਜਦੋਂ ਅਸੀਂ ਛੋਟੇ ਹੁੰਦੇ ਸੀਗੇ, ਹੁਣ ਤਾਂ ਪੂਰਾ ਹੋਇਆ ਪਿਆ।
ਹਾਂ, ਬਾਹਰ ਨੂੰ ਕੱਢ। ਹਾਂ, ਕਾਲੇ ਦੀ ਵੀ ਤਾਂ ਉਰੇ ਜਗ੍ਹਾ। ਕਾਲਾ ਦੇ ਕਿੱਥੇ ਆਇਆ ਇਹ?
ਤੇ ਆ ਜੀ ਜਿਹੜਾ ਸਾਡੇ ਘੱਗਰ ਦਰਿਆ ਵਗਦਾ, ਉਹਦੇ ਵਿੱਚੋਂ ਜਿਹੜਾ ਛੋਟਾ ਖਾਲਾ ਫਟ ਕੇ ਆ ਜਾਂਦਾ। ਤੇ ਬੀਬੀ ਭੈਣ ਕੋਈ ਡੰਗਰ ਚਾਰਦੀ ਫਿਰਦੀ ਆ, ਤੇ ਆਪਾਂ ਤਾਂ ਹੁਣ ਜਾਣਦੇ ਨਹੀਂ, ਬਹੁਤ ਦੇਰ ਹੋ ਗਿਆ ਵਿਆਹ ਹੋਏ ਨੂੰ। ਜਿਹੜੇ ਨਵੇਂ ਮੈਂਬਰ ਆਏ ਨੇ ਕਿਸੇ ਨੂੰ ਨਹੀਂ ਜਾਣਦੇ। ਸਾਡੇ ਵੱਲ ਇੱਧਰ ਗੁਹਾਰੇ ਕੁੱਪ ਦੇਖਣ ਨੂੰ ਕਾਫੀ ਮਿਲਦੇ ਨੇ ਤੇ ਆਪਣੇ ਵੱਲ ਤਾਂ ਹੈ ਨਹੀਂ। ਆਹ ਸਾਰਾ ਕੁਛ ਨਵਾਂ ਬਣਿਆ ਹੋਇਆ, ਅਸੀਂ ਸਾਡੇ ਬਾਅਦ ਦੇ ਵਿੱਚ ਹੀ ਬਣਿਆ।
ਬੇਬੇ ਬੜੀ ਲੈ। ਉਹ ਦੇਖੀ ਮੱਝਾਂ ਫਿਰਦੀਆਂ ਦੀ ਉੱਥੇ।
ਆ ਸਾਡਾ ਨੰਨੂ ਬਿੱਲਾ ਰੋਈ ਜਾਂਦਾ ਨਾਨੀ ਦੀ ਗੋਦੀ ਚੜ੍ਹ ਕੇ।
ਮੱਝਾਂ ਉਹ ਗਈਆਂ ਮੱਝਾਂ
ਕੀ ਹੋਇਆ ਓਏ ਮੋਤੂ?
ਕਿੱਥੇ ਗਈਆਂ?
ਕੀ ਹੋਇਆ ਮੋਤੂ ਨੂੰ ਸਾਦੇ ਨੂੰ?
ਮੈਂ ਕਦੇ ਕਿ ਮੈਂ ਬਾਜ ਮਾਰ ਦੇ।
ਹਾਂ, ਮਹਿਕ ਨੂੰ ਆਵਾਜ਼ ਮਾਰੋ, ਮਹਿਕ ਆਉਂਦੀ ਆ।
ਉਹਦੀ ਮਹਿਕ ਆ ਉਹ ਚ ਮਹਿਕ।
ਮਹਿਕ ਆ ਗਈ, ਹਾਕ ਮਾਰ ਮਹਿਕ ਨੂੰ। ਹੋਰ ਡੰਗਰਾਂ ਵੱਲ ਦੇਖਦੀ ਆ ਹੁਣ।
ਮੱਝਾਂ ਦੇ
ਤੇ ਜੀ ਬੜਾ ਸੋਹਣਾ ਪੁਲ ਬਣਿਆ ਹੋਇਆ, ਪਰ ਜਦੋਂ ਅਸੀਂ ਛੋਟੇ ਹੁੰਦੇ ਸੀ ਉਦੋਂ ਸਾਨੂੰ ਖੋਲੀ ਦੇ ਵਿੱਚੋਂ ਨਿਕਲ ਕੇ ਜਾਣਾ ਪੈਂਦਾ ਸੀ।
ਕਿੱਥੇ ਨੇ ਮੱਝਾਂ? ਸ਼ੀ ਕਿੰਨਾ ਸੋਹਣਾ।
ਬੜਾ ਹੜ੍ਹ ਆਉਂਦਾ ਸੀ, ਪਾਣੀ ਬਹੁਤ ਚੱਲਦਾ ਸੀ। ਇਹ ਸਾਡੇ ਸਾਰੇ ਘਰ ਦੇ ਮੈਂਬਰ ਨੇ, ਭਤੀਜੀਆਂ, ਭਤੀਜ ਨੂੰ, ਅੱਗੇ ਉਹਨਾਂ ਦੇ ਛੋਟੇ ਛੋਟੇ ਬੱਚੇ।
ਏ ਮੋਟੀ ਆ ਜਾ ਤਰਨੀ ਭੂਆ, ਆ ਜਾ ਫੋਟੋ ਕਰਾਈਏ।
ਆਹ ਦੇਖੋ ਕਿੰਨਾ ਵਧੀਆ ਖੁੱਲ੍ਹਾ ਬਣਿਆ ਹੋਇਆ।
ਆ ਗਈ।
ਐ ਲੈ ਵੀ ਮੁੰਡੇ, ਕੁਰਸੀ ਤੇ ਐਸੇ ਵੇ ਜਾ ਕੇ ਵੀ ਹੁਣ ਅਕਸ਼ੇ ਕੁਮਾਰ ਕੈਦਾ ਵੇਟ ਜਾਂਦਾ ਹੈ। ਵਾਹ ਜੀ ਵਾਹ, ਵਹਿ ਗਿਆ ਥੋੜੇ ਪਿਆਰ ਨਾਲ ਵੇ ਜਾਈ।
ਅੱਛਾ, ਇੱਕ ਗੱਲ ਇਹ ਬਤਾ, ਜਿੰਨੇ ਬੰਦੇ ਅੱਜ ਤੇਰਾ ਖੇਲ ਵੇਖ ਰਹੇ ਬਾਬੇ, ਉਹਨੂੰ ਦੋ ਚਾਰ ਕਲਾਕਾਰੀਆਂ ਵਿਖਾ ਦੋ। ਹਾਂ, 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 ਕੀ ਹੋ ਗਿਆ? ਹਾਂ, ਹੁਣ ਆਪਕਾ ਡਾਂਸ ਨਹੀਂ ਹੋਣਾ ਇੱਧਰ। ਕਿਉਂ? ਕਿਸੀ ਮੇਰੀ ਭੈਣ, ਕਿਸੀ ਨਿਆਣੇ ਨੇ, ਇਹ ਕਿਸੀ ਬੰਦੇ ਨੇ ਤਾਲੀਆਂ ਮਾਰ ਕੇ ਸਵਾਗਤ ਨਹੀਂ ਕੀਤਾ।
ਤਾਲੀਆਂ ਮਾਰ ਦੋ।
ਇਹ ਕਹਿ ਰਿਹਾ ਵੀ ਤਾਲੀਆਂ ਨਹੀਂ ਮਾਰੀ, ਤਾਲੀਆਂ ਮਾਰ ਦੋ।
ਤਾਲੀਆਂ ਮਾਰ ਦੋ।
ਤਾਲੀਆਂ ਮਾਰ ਦੀ, ਤੈਨੂੰ ਮਜ਼ਾ ਆਇਆ।
ਆ ਸਾਡਾ ਬੱਚਾ ਬਹੁਤ ਡਰਦਾ, ਕੋਠੇ ਤੇ ਲੈ ਕੇ ਬੈਠ ਗਿਆ ਮੰਮੀ ਨੂੰ ਆਪਣੀ ਨੂੰ।
ਇਹ ਲੈ ਬੰਦੋ।
ਹੈਲੋ ਸਮਰ, ਆ ਜਾ।
ਪਰ ਇਹ
ਚਾਕਲੇਟਾਂ ਕਹਿੰਦੇ। ਕੀ ਮੰਗਾਏਗਾ? ਹੈਂ? ਕੁੱਪਾ ਹੀ ਬਸ। ਚਾਕਲੇਟ ਨਹੀਂ ਲੈਂਦਾ। ਅੰਨੀਆਂ ਚਾਕਲੇਟਾਂ।
ਮਾਮੂ ਨੇ ਲੈ ਕੇ ਨਹੀਂ ਆਉਣੀ, ਮਾਮੂ ਕਹਿੰਦਾ ਮੈਂ ਨਹੀਂ ਲਿਆਉਣੀ ਆ। ਸਾਂਝ ਸਤਿ ਸ੍ਰੀ ਅਕਾਲ ਨਹੀਂ ਬੁਲਾਉਂਦੀ ਮਾਮੂ ਨੂੰ।
ਪਲੀਜ਼ ਮਾਮੂ, ਚਾਕਲੇਟ ਲਿਆ ਦਿਓ, ਕਹਿ ਦੇ।
ਪਲੀਜ਼ ਚਾਕਲੇਟ ਲਿਆ ਦਿਓ। ਕਿਹੜਾ ਮੂੰਹ ਖਾਊਗਾ? ਮਾਮ ਮਾਮ ਖਾਊਗਾ।
ਐਵੇਂ ਕਹਿ ਦੇ, ਦੇਖੀ, ਕਿ ਮੈਂ ਮਿਸ you ਕਹੀਂ, ਕਹੀਂ ਕਿ ਮੈਂ ਮਿਸ you ਕਹਿ ਦੇ।
ਮੋਕ ਮਿਸ you.
ਕਿਸੇ ਭੇਜ ਦੋ, ਦੇਖੀ।
ਐਵੇਂ।
ਐਵੇਂ।
ਐਵੇਂ ਕਰ ਦੋ ਮਾਮੀ ਨੂੰ, ਐਵੇਂ ਕਰ ਦੋ, ਕਰ ਦੋ ਮਾਮੀ ਨੂੰ।
ਉਹ ਮਾਮੀ ਵੀਡੀਓ 'ਚ ਆ।
ਮਾਮੀ ਚੀਜ਼ੀ ਦਊਗੀ ਫਿਰ।
ਐਵੇਂ ਕਰ ਦੇ, ਐਵੇਂ ਦੇਖੀ।
ਹਾਏ ਮਾਮੀ।
ਅੰਨਾ ਕਿਵੇਂ? ਹੈਂ? ਫੇਰ ਆਊਗੀ?
ਫੇਰ ਆਊਗੀ, ਪਤਾ ਹੈ ਨਾ।
ਚਲੋ।
ਸਾਂਝ ਬਹੁਤ ਸਿਆਣੀ ਹੈ।
ਤੇ ਚਲੋ।
ਸਾਂਝ ਬਹੁਤ ਸਿਆਣੀ ਹੈ, ਕਿ ਫੇਰ ਆਊਗੀ ਨਾਨੀ। ਹਾਂ।
ਤੇ ਪਾਲੇ ਨਹੀਂ ਜਾਣਾ ਨਾਨੀ ਤੇ?
ਕਿ ਨਹੀਂ? ਕਿ ਨਹੀਂ?
ਤੇ ਚਲੋ ਪਲੀਜ਼।
ਕਿੱਥੇ ਚੱਲੀਏ? ਦੂਰ ਪਟਿਆਲੇ। ਕੀ ਕਰੇਗਾ ਉੱਥੇ? ਗੱਗੂ ਮਾਮਾ ਕਿਵੇਂ ਕਰਦਾ ਹੁੰਦਾ ਤੈਨੂੰ? ਹਾਏ, ਐਵੇਂ ਕਰਦਾ ਹੁੰਦਾ।
ਕਿ ਨਾਨੀ ਪਲੀਜ਼ ਚੱਲੋ।
ਹਾਂ, ਪਲੀਜ਼।
ਨਾਨੀ।
ਪਹਿਲਾਂ ਮਹਿਕ ਨੂੰ ਹਾਕ ਮਾਰ, ਫਿਰ ਚੱਲੂੰਗੀ।
ਬੁਲਾ ਲਾ ਮਹਿਕ ਨੂੰ ਵੀ।
ਵਿਗੜੀ ਹੋਈ ਹੈ। ਮਹਿਕ ਕਿੱਥੇ ਆ ਪੁੱਤ? ਹੈਂ?
ਹੈਂ? ਬੱਲੇ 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 ਬੱਲੇ। ਕਿਹਦਾ ਕੱਪ ਹੈ ਇਹ?
ਮੇਰਾ।
ਹੈਂ?
ਮੇਰਾ।
ਤੇਰਾ?
ਮੇਰਾ।
ਨਾਨੀ ਦਾ ਕਿੰਨਾ ਪਾਰ ਆਉਂਦਾ? ਕਿੱਥੇ ਆਉਂਦਾ?
ਕੋਈ ਨਹੀਂ ਪਾਰ ਕਰਦਾ ਨਾਨੀ ਨੂੰ, ਕੋਈ ਨਹੀਂ ਬੱਫੀ ਪਾਉਂਦਾ।
ਨਾਨੀ ਨੂੰ ਕੋਈ
ਕੋਈ ਨਹੀਂ ਬੱਫੀ ਪਾਉਂਦਾ ਨਾਨੀ ਨੂੰ।
ਕਰਦਾ। ਕੋਈ ਪਾਰ ਨਹੀਂ।
ਓ ਤੇਰਾ ਭਲਾ ਹੋ ਜੇ। ਜੱਫੀ ਪਾ ਲਈ ਨਾਨੀ ਨੂੰ, ਹੈਂ?
ਮਾਮੇ ਨੂੰ ਸਤਿ ਸ਼੍ਰੀ ਅਕਾਲ ਬੁਲਾ ਦੋ। ਐਵੇਂ ਕਹਿ ਦੇ, ਦੇਖੀ ਕਿ ਮਾਮਾ ਜੀ, ਮਾਮੀ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬੁਲਾ ਦੋ। ਬਾਬਾ ਜੀ ਨੂੰ ਸਤਿ ਸ਼੍ਰੀ ਅਕਾਲ ਬੁਲਾ ਦੋ।
ਸਤਿ ਸ਼੍ਰੀ ਅਕਾਲ ਬੁਲਾ ਦੇ। ਬੇਬੇ ਕਿੱਥੇ ਆ? ਬੇਬੇ ਕਿੱਥੇ ਆ?
ਗੁੱਗੂ, ਕੀ ਕਰਦਾ ਫਿਰਦਾ? ਹੈਲੋ ਸੰਜੂ, ਕੀ ਕਰਦਾ? ਏ ਮੇਰੀ ਮਿੱਡੋ, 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 ਮਿੱਡੋ।
ਕਿੱਥੇ ਜਾਏਗਾ ਅੱਜ?
ਕਿੱਥੇ ਜਾਏਗਾ?
ਕਿ ਪਟਿਆਲੇ।
ਛੇਤੀ ਬੋਲੋ।
ਬੋਲ ਦੋ ਕਿ ਪਟਿਆਲੇ।
ਪਾਪਾ ਕੋਲ ਚੱਲੀਏ?
ਕਿਹਦੇ ਕੋਲ ਜਾਣਾ? ਮਾਮੂ ਕੋਲੇ।
ਬੋਲਦਾ ਨਹੀਂ।
ਕਿਹੜੇ ਮਾਮੂ ਕੋਲ ਜਾਏਗਾ? ਆ ਦੇਖੀ।
ਗੱਗੂ ਮਾਮੂ ਕੋਲ ਜਾਵਾਂਗੇ। ਚੱਲੀਏ?
ਕਿਹੜੇ ਮਾਮੂ ਕੋਲ ਜਾਣਾ? ਗੱਗੂ ਮਾਮੂ ਕੋਲ।
ਬੋਲਦਾ ਕਾਹਤੇ ਨਹੀਂ? ਊਂ ਤਾਂ ਇੰਨੀਆਂ ਗੱਲਾਂ ਮਾਰਦੀ ਆ।
ਦੇ ਦੇ ਮਾਚੀ, ਨਾਨੀ ਨੂੰ ਦੇ ਦੇ। ਦੇ ਦੇ ਨਾਨੀ।
ਲੈ।
ਆ ਨਾਨੀ ਨੂੰ ਦੇ ਦੇ। ਕਿਹੜੀ ਨਾਨੀ ਨੂੰ ਦੇਏਗਾ?
ਤੈਨੂੰ ਦਊਗੀ, ਐਵੇਂ ਐਵੇਂ ਚਲਾਕ ਬਹੁਤ ਆ। ਪਤਾ ਇਹਨੂੰ ਮੇਰੀ ਨਾਨੀ ਕਿਹੜੀ ਆ।
ਨਾਨੀ ਨੂੰ ਦੇ ਦੇ।
ਆ ਨਾਨੀ ਨੂੰ ਦੇ ਦੇ।
ਵੱਡੀ ਨਾਨੀ ਨੂੰ ਦੇ ਦੋ, ਵੱਡੀ ਨਾਨੀ ਨੂੰ ਦੇ ਦੋ ਪਲੀਜ਼।
ਕਿ ਜੀਜੀ ਲਾ ਦਿਓ।
ਪਲੀਜ਼, ਪੈਸੇ ਦੇ ਦੋ।
ਨਾਨੀ ਨੂੰ ਦੇਏਗਾ ਫਿਰ?
ਪੁੱਪੇ ਮੰਗਾ ਲਾ, ਮੈਚ ਦੇ ਦੇ, ਪੁੱਪੇ ਲਾ ਕੇ ਦਊ ਨਾਨੀ। ਪੈਸੇ ਦੇ ਦੇ।
ਕਿਹੜੀ ਨਾਨੀ ਨੂੰ ਦੇਏਗਾ?
ਪਟਿਆਲੇ ਵਾਲੀ ਨਾਨੀ ਨੂੰ ਦੇਏਗਾ?
ਜਿਹੜੀ ਚੀਜ਼ ਬਾਬੇ ਤੋਂ ਮੰਗਦੀ ਤੀ ਅਗਲੀ ਨੂੰ ਮਿਲਦੀ।
ਨਾਨੀ ਨੂੰ ਦੇ ਦੋ ਫਿਰ।
ਹਾਂ ਭਾਈ, ਦੇਖ ਲੈ ਨਾ ਵੀ ਆਪਣਾ ਆਪਣਾ ਹੁੰਦਾ। ਨਾਨੀ ਦੇ ਪੈਸੇ ਹੈ ਨਹੀਂ।
ਆ ਨਾਨੀ ਨੂੰ ਦੇ ਦੇ।
ਹੈ ਨਹੀਂ।
ਦੇ ਦੋ ਨਾਨੀ ਨੂੰ। ਕਿਉਂ?
ਨਾ।
ਦੇਣੇ ਨਹੀਂ?
ਹਾਂ, ਕਿੱਥੇ ਪਾ ਲਈਏ? ਪਰਸ 'ਚ? ਉੱਥੇ ਪਾ ਲਓ।
ਨਾਨੀ ਨੂੰ ਦੇ ਦਿੰਦੇ ਆ। ਲੈ ਲਾ, ਕਿ ਨਾਨੀ ਦੇ।
ਲਓ।
ਹੁਣ ਕਿਹਨੂੰ ਦੇਏਗਾ?
ਆਪਦੀ ਨਾਨੀ ਨੂੰ।
ਨਾਨੀ ਨੂੰ ਦੇ।
ਲੈ ਕਿਉਂ ਮੰਨਦੇ ਹੋ ਭਾਣਾ?
ਲੈ ਗਈ ਤੀ ਨਾਨੀ ਆਪਣੀ।
ਖਾਚਾ ਖਾਚਾ, ਮੋਟੂ ਜਾ, ਮੋਟੂ ਜਾ।
ਮਹਿਕ ਨੂੰ ਆਵਾਜ਼ ਮਾਰ ਦੇ।
ਮਹਿਕ ਕਿੱਥੇ ਗਈ ਪੁੱਤ? ਓਏ, ਕੀ ਹੈ ਛੂਈ?
ਮਹਿਕ ਨੂੰ ਆਵਾਜ਼ ਮਾਰੀ।
ਹਾਕ ਮਾਰ ਮਹਿਕ ਨੂੰ।
ਲੈ ਮੈਨੂੰ ਦੇ ਦੇ, ਮੈਂ ਲਾ ਲਾਂ। ਨਾ ਬੈਗ ਕਿਹਦਾ ਲੈ ਗਿਆ?
ਆ ਲਿਆਂਦਾ ਬੈਗ ਬਾਹਰ।
ਸਾਡਾ ਬੈਗ, ਸਾਡਾ।
ਕਿਹਦਾ ਬੈਗ ਆ?
ਕਿਹਦਾ ਬੈਗ ਆ ਇਹ?
ਆ ਕੱਪ ਤਾਂ ਮੇਰਾ।
ਕਿਹਦਾ ਬੈਗ ਆ ਇਹ?
ਆ ਤਾਂ ਮੇਰਾ ਪੁੱਤ, ਮੈਨੂੰ ਦੇ ਦੇ, ਦੇ ਦੇ, ਮੈਂ ਲੈ ਲਾਂ।
ਕਿ ਨਾਨੀ ਨੋ, ਕਿ ਨਾ ਮੇਰਾ।
40,000 ਤੱਕ
ਚੱਕ
ਮੈਂ ਚੱਕ ਲੈਣਾ।
ਆਪਣਾ ਨਹੀਂ ਹੈਗਾ, ਇਹਨਾਂ ਦਾ ਹੈ।
ਦੇਖੋ ਜੀ, ਸਾਂਝ ਨੂੰ ਕਿਵੇਂ ਬੈਗ ਖਿੱਚੀ ਫਿਰਦੀ ਹੈ ਵੀ ਸਾਡਾ ਬੈਗ ਆ। ਸਾਂਝ, ਬਾਏ।
ਨਾਨੀ ਦਾ ਪੱਛ ਫੜ ਲਾ।
ਸਾਂਝ।
ਨਾਨੀ ਦਾ ਤੋਂ ਹੀ ਪੱਛ।
ਬਾਏ ਤਾਂ ਕਰ ਦੋ।
ਕੋਈ ਨਾ, ਫਿਰ ਨਾਲ
ਦੁਪਹਿਰੇ ਜਾ ਕੇ ਤਾਂ ਸੌਂਗੇ।
ਉਹ ਚ ਆ ਫੜ ਲਾ।
ਐਂ ਜਦੋਂ ਮੇਰਾ ਫੋਨ ਨਹੀਂ ਲੱਗ ਰਿਹਾ ਹੋਣਾ ਉਹਨਾਂ ਨੂੰ, ਮੈਨੂੰ ਲੱਗਦਾ ਕੰਮ।
ਦੁਪਹਿਰੇ ਸੌਂ।
ਬਾਏ ਸਾਂਝ, ਬਾਏ ਕਰੋ।
ਬਾਏ। ਓਕੇ।
ਬਾਏ ਕਰ ਦੋ ਨਾਨੀ ਨੂੰ, ਬਾਏ ਕਰ ਦੋ।
ਬਾਏ ਕਰੋ ਪਹਿਲਾਂ ਪੁੱਤ, ਬਾਏ ਕਰੋ, ਬਾਏ। ਬੜੀ ਮੈਡਮ ਮਿੱਡੀ ਜੀ। ਇਹ ਬਹੁਤ ਤੇਜ਼ ਆ ਬਈ। ਚੱਲੀ ਆਪਣਾ ਪਰਸ ਲੈ ਕੇ, ਦੇਖ ਕਿਵੇਂ ਜਾਂਦੀ ਆ।
ਹਾਂ, ਬੈਗ ਆ ਖਿੱਚੀ ਆ ਗਈ ਉਹ ਪਿੱਛੋਂ ਬੈਗ।